ਦੇ ਸਾਰੇ ਸਤਿਕਾਰਯੋਗ ਮਿੱਤਰਾਂ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਜੇ ਮੈਂ ਆਖਾਂ ਕਿ ਮੈਂ ਕਿਸੇ ਥਾਂ ਤੇ ਕੋਈ ਜਗ੍ਹਾ ਦਾ ਨਾਂ ਦੱਸਾਂ ਤਾਂ ਇਹ ਮੇਰੇ ਲਈ ਔਖਾ ਹੈ, ਕਿਉਂਕਿ ਅੱਜ ਆਪਾਂ ਸਾਰਾ ਦਿਨ ਸਮੁੰਦਰ ਦੇ ਵਿੱਚ ਹਾਂ। ਇਹ ਸਮੁੰਦਰ ਮਾਲਟਾ ਤੋਂ ਇਹ ਜਹਾਜ਼ ਬਾਰਸੀਲੋਨਾ ਵੱਲ ਜਾ ਰਿਹਾ ਹੈ। ਮਾਲਟਾ ਤੋਂ ਬਾਰਸੀਲੋਨਾ ਦੇ ਜਹਾਜ਼ ਰਾਹ ਦੇ ਵਿੱਚ ਜਿਹੜਾ ਇਹ ਸਾਗਰ ਆ, ਸਮੁੰਦਰ, ਇਹਦਾ ਨਾਮ ਆ ਮੈਡੀਟੇਰੀਅਨ ਸੀ ਤੇ ਮੈਡੀਟੇਰੀਅਨ ਸੀ ਅੱਗੇ ਜਾ ਕੇ ਅਟਲਾਂਟਿਕ ਦਾ ਹਿੱਸਾ ਬਣ ਜਾਂਦਾ ਆ। ਮੈਂ ਇੱਥੇ ਕੁਰਸੀ ਤੇ ਬੈਠਾ ਸੀ ਤੇ ਆਹ ਮਿੱਤਰ ਮੈਨੂੰ ਕਾਰਡ ਲੈ ਕੇ ਆਇਆ। Hello brother.
Hi.
How are you?
All good, sir.
You from India?
Yeah, Mumbai.
Oh, Mumbai, Deepak Anand.
आप किधर, Punjab?
Yeah, Punjab, of course Punjab. ਤੇ ਇਧਰਲੇ ਪਾਸੇ ਪਿੱਛੇ ਪਾਣੀ ਨੂੰ ਛੱਡਦਾ ਛੱਡਦਾ ਇਹ ਮੈਡੀਟੇਰੀਅਨ ਦੇ ਵਿੱਚ ਬਾਰਸੀਲੋਨਾ ਵੱਲ ਨੂੰ ਅੱਗੇ ਵਧ ਰਿਹਾ। ਇਹ ਜਹਾਜ਼ ਜਿਹਤੇ ਆਪਾਂ ਸਫ਼ਰ ਕਰਦੇ ਹਾਂ ਅੱਜ, ਜਹਾਜ਼ ਨੂੰ ਹੀ ਘੁੰਮਣਾ, ਹੋਰ ਕਰਨ ਨੂੰ ਇੱਥੇ ਕੁਝ ਨਹੀਂ। ਰੋਟੀ ਪਾਣੀ ਖਾਓ, ਜਹਾਜ਼ ਨੂੰ ਘੁੰਮੋ। ਇੱਥੇ ਐਕਟੀਵਿਟੀਜ਼ ਜਿਹੜੀਆਂ ਹੁੰਦੀਆਂ ਨੇ, ਤੁਸੀਂ ਉਹਨਾਂ ਦਾ ਆਨੰਦ ਲੈ ਸਕਦੇ ਹੋ। ਵੱਡਾ ਬਹੁਤ ਆ ਇਹ, ਲਗਭਗ 21-2200 ਇਹਦਾ ਕਰੂ ਮੈਂਬਰ ਆ ਤੇ ਕੋਈ 2600 ਇਹਦੇ ਵਿੱਚ ਕਮਰੇ ਨੇ। ਕੋਈ 5-6 ਹਜ਼ਾਰ ਬੰਦਾ ਇਸ ਵੇਲੇ ਤੇ ਸਫ਼ਰ ਕਰ ਰਿਹਾ ਹੈ। MSC world Europa ਇਹ ਜਹਾਜ਼ ਦਾ ਨਾਮ ਆ। Hello Deepak.
Hi, sir.
How are you, brother?
All good, sir.
Fine. You enjoy here?
Yeah, enjoy.
Good.
So how the feeling for you coming for the World Europa?
Feeling बहुत अच्छी है भाई, वाकई जगह बहुत सुंदर है। आज तो दिन भी बहुत अच्छा लगा ना।
हाँ।
समुंदर में जिस दिन से चढ़ा हूँ, मौसम साफ नहीं था।
हाँ।
लेकिन ਅੱਜ ਗੱਲ ਬਣ ਚੁੱਕੀ ਹੈ।
बहुत साफ। हाँ।
ठीक है जी, thank you. मिलते हैं जी। मैं इसको बस घूमता हूँ आज।
हाँ।
सारा दिन इसी पे है बस।
हाँ, आप अकेले हो?
ਮੈਂ ਅਕੇਲਾ ਵੀਰੇ, ਕੱਲਾ। ਹਾਂ, thank you ਜੀ। ਤੇ ਇਹਨੂੰ ਵੀ ਦੇਖਦੇ ਆ। 18ਵੀਂ ਮੰਜ਼ਿਲ ਤੇ ਰੈਸਟੋਰੈਂਟ ਆ। ਮੈਂ ਅੱਜ ਬਹੁਤ ਲੇਟ ਉੱਠਿਆ ਕਿਉਂਕਿ ਕਰਨ ਕਰਾਉਣ ਨੂੰ ਕੁਝ ਵੀ ਨਹੀਂ ਸੀ। ਸਾਰੇ ਹੀ ਆਪੋ ਆਪਣੇ ਕਮਰਿਆਂ 'ਚ ਸੁਸਤਾ ਰਹੇ ਨੇ ਜਾਂ ਕਈ ਸਵਿਮਿੰਗ ਪੂਲ ਦੇ ਵਿੱਚ ਉਧਰ ਜਾ ਕੇ ਬੈਠੇ ਹੋਣਗੇ। 18ਵੀਂ ਮੰਜ਼ਿਲ ਤੇ ਪਹੁੰਚਦੇ ਆ ਰੈਸਟੋਰੈਂਟ ਦੇ ਵਿੱਚ, ਬ੍ਰੇਕਫਾਸਟ ਤੇ ਉਦੋਂ ਬਾਅਦ ਫਿਰ ਆਪਾਂ ਅਗਲਾ ਮਾਹੌਲ ਦੇਖਾਂਗੇ। ਜਦੋਂ ਜਹਾਜ਼ ਨੇ ਕਿਤੇ ਉਤਰਨਾ ਹੁੰਦਾ ਨਾ ਲੋਕਾਂ ਨੇ, ਉਦੋਂ ਸਵੇਰੇ ਉੱਠ ਕੇ ਜਹਾਜ਼ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ। ਹਜੇ ਵਿਰਲੇ ਟਾਵੇਂ ਲੋਕ ਹੁਣ ਨਿਕਲੇ ਆ। ਇਹੋ ਜਿਹੀਆਂ ਬਾਰਸ, ਸੱਤ ਅੱਠ ਰੈਸਟੋਰੈਂਟ, ਇਹ ਸਭ ਕੁਝ ਇੱਥੇ ਬਣਿਆ ਹੋਇਆ। ਬਹੁਤ ਸਾਰੇ ਸਵਿਮਿੰਗ ਪੂਲਸ, ਗੇਮਿੰਗ ਜ਼ੋਨ, ਬੱਚਿਆਂ ਵਾਲਾ ਗੇਮਿੰਗ ਜ਼ੋਨ ਜਿਹੜਾ ਹੁੰਦਾ ਉਹ ਵੀ ਆ ਤੇ ਖੇਡਾਂ ਖੇਡਣ ਵਾਲਾ ਆਊਟਡੋਰ ਗੇਮਸ ਵਾਲਾ ਵੀ ਹੈਗਾ ਮਾਹੌਲ ਜਿਹਾ ਤੇ gym, theatre, open air theatre, ਕਈ ਚੀਜ਼ਾਂ ਨੇ ਜਿਹੜੀਆਂ ਦਿਖਾਊਂਗਾ ਮੈਂ ਪਿਛਲੇ ਦਿਨਾਂ 'ਚ ਤੁਰਦਿਆਂ ਫਿਰਦਿਆਂ 'ਚ ਦੇਖੀਆਂ ਨੇ। 18ਵੀਂ ਮੰਜ਼ਿਲ ਤੇ ਜਾਣਾ ਹੁਣ। ਚਲੋ ਜੀ, 18ਵੀਂ।
ਡੈਕ 18 ਐਥਨਸ। ਜਿੰਨੇ ਵੀ ਡੈਕ ਨੇ, ਹਰੇਕ ਡੈਕ ਦਾ ਨਾਮ ਆ, ਕੋਈ ਰੋਮ ਡੈਕ, ਕੋਈ ਐਥਨਸ ਡੈਕ, ਕੋਈ ਮਿਲਾਨ ਡੈਕ। ਡੈਕ ਦਾ ਮਤਲਬ ਜੇ ਸਿੱਧਾ ਦੱਸਣਾ ਹੋਵੇ ਤਾਂ ਜਿੰਨੀਆਂ ਮੰਜ਼ਲਾਂ ਹੁੰਦੀਆਂ ਨੇ। ਤੇ ਉੱਥੋਂ ਚੱਕ ਕੇ ਉਹਨੇ ਸਿੱਧਾ ਆਪਾਂ ਨੂੰ ਇੱਥੇ ਲਿਆ ਕੇ ਖਿਲਾਰਿਆ, ਲਾਇਆ। ਜਿਹੜਾ ਉਹ ਪਾਣੀ ਦਿਸਦਾ ਸੀਗਾ, ਉਹ ਕੋਲੇ ਖੜ੍ਹੇ ਸੀ ਪਹਿਲਾਂ ਆਪਾਂ, ਉਹ ਉੱਥੇ ਥੱਲੇ ਸੀ ਤੇ ਹੁਣ 18ਵੀਂ ਮੰਜ਼ਿਲ ਤੇ ਆ। ਇੱਧਰਲੇ ਪਾਸੇ ਇਹਦਾ ਰੈਸਟੋਰੈਂਟ ਆ। ਤੇ ਦੂਰ ਇੱਧਰ ਹੋਰ ਮਾਲ ਦੀ ਢੋਆ ਢੁਆਈ ਵਾਲੇ ਜਹਾਜ਼ ਵੀ ਜਾਂਦੇ ਦਿਸਦੇ ਆ ਕਿ ਜੇ ਤੇਲ ਤੱਪਾ ਹੁੰਦਾ, ਕੋਈ ਕਣਕ ਲੋਡ ਕੀਤੀ ਹੁੰਦੀ ਆ, ਕੋਈ ਕੰਟੇਨਰ ਹੁੰਦੇ ਨੇ, ਕੋਈ ਹੋਰ ਕੱਪੜਾ ਲੀੜਾ, ਉਹੋ ਜਿਹਾ ਕੁਛ। ਦੁਨੀਆ ਦਾ ਬਹੁਤ ਵੱਡਾ ਵਪਾਰ ਆ ਜਿਹੜਾ ਉਹ ਸਮੁੰਦਰਾਂ ਰਾਹੀਂ ਹੀ ਹੁੰਦਾ ਹੈ। ਤੇ ਸਮੁੰਦਰਾਂ 'ਚੋਂ ਢੋਆ ਢੁਆਈ ਚੱਲਦੀ ਰਹਿੰਦੀ ਆ। ਇਹ ਆ ਜਾਂਦਾ ਇੱਧਰ ਰੈਸਟੋਰੈਂਟ। ਕੇਲੇ, ਕੋਈ ਮਿੱਠਾ ਸ਼ਿੱਠਾ ਜਿਹਾ, ਸਵੀਟਸ। ਬ੍ਰੇਕਫਾਸਟ ਦੇ ਵਿੱਚ ਵੀ ਬਹੁਤ ਕੁਝ ਦਿੰਦੇ ਆ। ਹਰ ਵੇਲੇ ਫੂਡ ਇਹਨਾਂ ਦਾ ਲੱਗਾ ਹੀ ਰਹਿੰਦਾ ਤੇ ਇਹਦੇ 'ਚ ਬਹੁਤ ਚੀਜ਼ਾਂ ਦਿੰਦੇ ਨੇ। ਫਲ ਆ ਕੀ ਆ, scrambled tofu with turmeric peppers। ਕੁੱਲ ਦੁਨੀਆ ਦੇ ਲੋਕ ਨੇ ਤੇ ਕੁੱਲ ਦੁਨੀਆ ਦਾ ਰੰਗ ਬਰੰਗਾ ਖਾਣਾ ਇਹਦੇ 'ਚ ਹਾਜ਼ਰ ਹੁੰਦਾ। ਤੇ ਜਿੰਨੇ ਵੀ ਮੁਲਾਜ਼ਮ ਇਹ 'ਚ ਕੰਮ ਕਰਦੇ ਨੇ, ਹਰੇਕ ਦੀ ਜੇਬ ਦੇ ਉੱਤੇ ਲਿਖਿਆ ਹੁੰਦਾ ਕਿ ਉਹ ਬੰਦਾ ਕਿਹੜੇ ਦੇਸ਼ ਦਾ ਹੈ। ਜਿੰਨੇ ਦੇਸ਼ਾਂ ਦਾ ਸਫ਼ਰ ਕਰ ਰਿਹਾ ਨਾ, ਤੇ ਜਿੰਨੇ ਦੇਸ਼ਾਂ ਦੇ ਲੋਕ ਨੇ, ਉਹ ਟਾਰਗੇਟ ਕੀਤੇ ਜਾਂਦੇ ਆ ਕਿ ਉਹਨਾਂ ਨੂੰ ਉਹ ਸੈਟਿਸਫਾਈ ਹੋਣੇ ਚਾਹੀਦੇ ਆ, ਉਹੋ ਜਿਹੇ ਹਿਸਾਬ ਨਾਲ ਉਹਨਾਂ ਨੂੰ ਫੂਡ ਦਿੱਤਾ ਜਾਂਦਾ। ਸੋਰਸ ਆਫ ਪ੍ਰੋਟੀਨ, ਆਂਡੇ, ਆਮਲੇਟ, ਰਾਜਮਾ ਤੇ ਬਾਕੀ ਚੀਜ਼ਾਂ ਸਾਰੀਆਂ ਉੱਧਰ ਲੱਗੀਆਂ ਹੋਈਆਂ। ਇੱਧਰਲੇ ਪਾਸੇ ਫਲ, ਸੇਬ, ਗੋਲਡਨ, ਸੰਤਰੇ ਤੇ ਕੱਟ ਕੇ ਹੋਰ ਸਾਰੇ ਰੱਖੇ ਹੁੰਦੇ ਨੇ। ਪਲੇਟ 'ਚ ਫੂਡ ਪਾਉਣ ਤੋਂ ਬਾਅਦ ਅਗਲਾ ਕੰਮ ਹੁੰਦਾ ਟੇਬਲ ਲੱਭਣਾ। ਹਰੇਕ ਦੀ ਕੋਸ਼ਿਸ਼ ਹੁੰਦੀ ਹੈ ਕਿ ਸਮੁੰਦਰ ਦੇ ਵਿਊ ਤੇ ਬਹਿ ਕੇ ਖਾਧਾ ਜਾਵੇ, ਤੇ ਉਹ ਲੱਭਣਾ ਵਾਕਈ ਔਖਾ ਹੈ, ਕਿਉਂਕਿ ਹਰੇਕ ਸਮੁੰਦਰ ਵਾਲੀ ਥਾਂ ਪਹਿਲਾਂ ਮੱਲ ਲੈਂਦਾ, ਤਾਂ ਕਰਕੇ ਫਿਰ ਵਿੱਚ ਵਿਚਾਲੇ ਵੀ ਬਹਿਣਾ ਪੈਂਦਾ ਹੈ। ਥੋੜ੍ਹੀ ਬਹੁਤ ਖੱਜਲ ਖੁਆਰੀ ਤੇ ਇੰਤਜ਼ਾਰ ਤੋਂ ਬਾਅਦ ਇਹੋ ਜਿਹਾ ਮੇਜ਼ ਮਿਲ ਜਾਂਦਾ ਜਿੱਥੇ ਬਹਿ ਕੇ ਆਪਾਂ ਸਮੁੰਦਰੀ ਛੱਲਾਂ ਦੇਖ ਸਕਦੇ ਹਾਂ। ਦਿਨ ਅੱਜ ਧੁੱਪ ਸੋਹਣੀ ਲੱਗੇ ਹੋਣੇ ਕਰਕੇ ਸਮੁੰਦਰ ਦਾ ਰੰਗ ਬਿਲਕੁਲ ਨੀਲਾ ਡੰਜ ਦਿਸਦਾ। ਤੇ ਇਹ 'ਚ ਨਾ ਕਰੂਜ਼ ਦੇ ਵਿੱਚ ਜਿਵੇਂ ਪਹਿਲਾਂ ਦੱਸਿਆ ਸੀ ਕਿ ਬਹੁਤ ਸਾਰੇ ਇੰਡੀਅਨ ਮੁੰਡੇ ਕੰਮ ਕਰਦੇ ਆ, ਤੇ ਉਹਨਾਂ ਚੋਂ ਇੱਕ ਮੁੰਡੇ ਨਾਲ ਗੱਲਬਾਤ ਹੋਈ, ਉਹ ਹੁਸ਼ਿਆਰਪੁਰ ਦਾ ਪੰਜਾਬੀ ਨੌਜਵਾਨ ਆ, ਪਰ ਉਹ ਦਿੱਲੀ ਜੰਮਿਆ ਪਲਿਆ, ਦਿੱਲੀ ਤੋਂ ਆਇਆ। ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਮਹੀਨੇ ਦਾ ਲਗਭਗ 2 ਲੱਖ ਇੰਡੀਅਨ ਰੁਪੀ ਇਹਦੇ 'ਚ ਕਮਾ ਲੈਂਦੇ ਆਂ। 8 ਮਹੀਨੇ ਕੰਮ ਕਰਨਾ ਹੁੰਦਾ ਤੇ ਉਸ ਤੋਂ ਬਾਅਦ 3 ਮਹੀਨੇ ਛੁੱਟੀਆਂ, 3 ਮਹੀਨੇ ਫਿਰ ਘਰੇ ਰਹਿੰਦੇ ਆ।
ਤੇ ਬਹੁਤ ਸਾਰੇ ਮਿੱਤਰ ਬੇਲੀ ਹਜੇ ਤੱਕ ਇਹ ਪੁੱਛਦੇ ਆ ਕਿ ਇਹਦਾ ਖਰਚਾ ਕਿੰਨਾ ਇਹੋ ਜਿਹੇ ਕਰੂਜ਼ ਤੇ ਜਦੋਂ ਆਪਾਂ ਕੋਈ 7 ਦਿਨਾਂ ਦਾ ਟ੍ਰਿਪ ਕਰਦੇ ਆ। ਪਹਿਲੀ ਗੱਲ ਤਾਂ ਇਹਦੇ ਲਈ ਆਪਾਂ ਨੂੰ ਇੱਕ ਸ਼ੈਨਗਨ ਵੀਜ਼ਾ ਚਾਹੀਦਾ ਹੁੰਦਾ, ਤਾਂ ਕਰਕੇ ਯੂਰਪੀਅਨ ਦੇਸ਼ ਆਪਾਂ ਘੁੰਮ ਸਕਦੇ ਆ। ਖਰਚਾ ਦਿੱਤਾ ਇਹਨਾਂ ਨੂੰ 1101 ਯੂਰੋ ਤੇ ਇਸ ਵੇਲੇ 102-3 ਦਾ ਰੇਟ ਚੱਲਦਾ। ਇੰਡੀਆ ਦੇ ਵਿੱਚ ਵੀ ਕਰੂਜ਼ ਚੱਲਦੇ ਨੇ, ਉਹ ਮੁੰਬਈ ਤੋਂ ਲਕਸ਼ਦੀਪ ਜਾਂਦੇ ਆ ਜਾਂ ਚੇਨਈ ਤੋਂ ਅੰਡੇਮਾਨ ਨਿਕੋਬਾਰ ਵੱਲ ਜਾਂਦੇ ਆ ਜਾਂ ਕੁਛ ਸਿੰਗਾਪੁਰ ਨੂੰ ਕਵਰ ਕਰ ਲੈਂਦੇ ਆ। ਇੰਡੀਆ ਤੋਂ ਚੱਲੇ ਹੋਏ ਕੁਛ ਕਰੂਜ਼ ਅਬੂ ਧਾਬੀ, ਓਮਾਨ, UAE, ਹਾਂ ਉਹਨੂੰ ਦੁਬਈ ਨੂੰ, ਇਹਨਾਂ ਥਾਵਾਂ ਨੂੰ ਕਵਰ ਕਰਦੇ ਆ। ਸੋ ਦੁਨੀਆ ਭਰ 'ਚ ਇਹੋ ਜਿਹੇ ਕਰੂਜ਼ਾਂ ਦਾ ਚੱਲਦਾ ਰਹਿੰਦਾ ਮਾਹੌਲ। ਤੇ ਜਿਹਤੇ ਆਪਾਂ ਜਾ ਰਹੇ ਹਾਂ ਨਾ, ਇਹਦੀ ਜਿਹੜੀ ਮੈਕਸੀਮਮ ਸਪੀਡ ਆ ਉਹ 22.7 ਨੋਟਸ ਪ੍ਰਤੀ ਕਿਲੋਮੀਟਰ ਆ। ਜੇ ਆਪਾਂ ਉਹਨੂੰ ਕਿਲੋਮੀਟਰਾਂ 'ਚ ਕਰੀਏ ਤਾਂ 42 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਕਹਿ ਸਕਦੇ ਹਾਂ। ਪਰ ਸਮੁੰਦਰ ਦੇ ਵਿੱਚ ਕਿਲੋਮੀਟਰ ਨਹੀਂ ਚੱਲਦੇ, ਕਿਲੋਮੀਟਰ ਵਿੱਚ ਨੋਟੀਕਲ ਮਾਈਲਸ ਚੱਲਦੇ ਹੁੰਦੇ ਨੇ। ਇੱਕ ਨੋਟੀਕਲਸ ਮਾਈਲ ਬਰਾਬਰ 1.852 ਮੀਟਰ ਕਹਿ ਸਕਦੇ ਹਾਂ ਆਪਾਂ। ਸੋ 1800 ਮੀਟਰ ਦੇ ਲਗਭਗ ਬਰਾਬਰ ਇੱਕ ਨੋਟੀਕਲ ਮਾਈਲਸ ਹੁੰਦਾ, ਜਿਹਦੇ 'ਚ ਆਪਾਂ ਜਿਹੜੀ ਇਹ ਸਮੁੰਦਰਾਂ ਦੇ ਵਿੱਚ ਰਫ਼ਤਾਰ ਫੜੀ ਹੁੰਦੀ ਹੈ ਤੇ ਜਿਹਦੀ ਰਫ਼ਤਾਰ ਤੇ ਸਫ਼ਰ ਕਰਦੇ ਨੇ। ਤੇ 18ਵੀਂ ਮੰਜ਼ਿਲ ਤੇ ਦੂਜੇ ਪਾਸੇ ਕੁਛ ਇਹੋ ਜਿਹਾ ਮਾਹੌਲ ਹੈ। ਇਹ ਜ਼ਿਆਦਾ ਖੁੱਲ੍ਹਾ ਡੁੱਲ੍ਹਾ, ਜਦੋਂ ਲੋਕ ਬਿਲਕੁਲ ਰਿਲੈਕਸ ਜਿਹੇ ਹੁੰਦੇ ਆ ਨਾ, ਉਹ ਫਿਰ ਇੱਥੇ ਆ ਕੇ ਬਹਿ ਜਾਂਦੇ ਨੇ। ਪਹਿਲੀ ਗੱਲ ਤਾਂ ਇਹਦੇ 'ਚ ਜਿਹੜਾ ਉਹ ਸਾਹਮਣੇ ਦਿਸ ਰਿਹਾ ਨਾ ਜਿੰਨਾ ਕੁਛ, ਉਹ ਬਿਜ਼ਨਸ ਸੂਟ ਜੇ ਕਹਿ ਲਈਏ ਆਪਾਂ, ਉਹ ਮਹਿੰਗਾ ਤਾਮ ਜਾਮ ਜਾਂ ਜਿਹੜੇ ਇਸ ਕਲੱਬ ਮੈਂਬਰਸ ਨੇ, ਇਹ ਉਹਨਾਂ ਦੇ ਆ ਜਾਂਦੇ ਉੱਧਰ। ਜਿਹੜੇ ਪਰਿਵਾਰ ਤਿੰਨ ਚਾਰ ਜਣਿਆਂ ਨੇ, ਜੀਆਂ ਨੇ ਇੱਕ ਕਮਰੇ ਦੇ ਵਿੱਚ ਰਹਿਣਾ, ਉਹਨਾਂ ਦਾ ਰਹਿਣ ਬਸੇਰਾ ਉੱਧਰਲੇ ਪਾਸੇ ਆ। ਤੇ ਰਾਤ ਨੂੰ ਇਹਨਾਂ ਨੂੰ ਖਾਲੀ ਕਰ ਦਿੰਦੇ ਆ ਸਵਿਮਿੰਗ ਪੂਲਸ ਨੂੰ, ਤੇ ਦਿਨ ਵੇਲੇ ਦੁਬਾਰੇ ਫਿਰ ਭਰ ਲੈਂਦੇ ਆ। ਪਾਣੀ ਇਹਨਾਂ ਕੋਲੇ ਜਮ੍ਹਾਂ ਕਰਕੇ ਰੱਖਿਆ ਹੁੰਦਾ। ਪਾਣੀ ਇਹਨਾਂ ਜਹਾਜ਼ਾਂ ਦੇ ਹੇਠਾਂ ਵੀ ਵਾਹਵਾ ਜਮ੍ਹਾਂ ਕਰਕੇ ਰੱਖਿਆ ਹੁੰਦਾ ਬੈਲੈਂਸ ਬਣਾਉਣ ਲਈ। ਤੇ ਜਿਹੜਾ ਕੈਪਟਨ ਤੇ ਹੋਰ ਜਿਹੜਾ ਵਿਭਾਗੀ ਅਮਲਾ, ਉਹ ਸਾਰਾ ਅੱਗੇ ਹੁੰਦਾ। ਤੇ ਸਾਹਮਣੇ ਜਿਹੜਾ ਉਹ ਗੁੰਬਦ ਜਿਹਾ, ਉਹਦੇ ਅੰਦਰ ਇੱਥੇ ਜੇ ਟ੍ਰੈਡਮਿਲਸ ਨੇ, ਟ੍ਰੈਡਮਿਲ ਤੇ ਭੱਜ ਭਜਾ ਰਹੇ ਆ ਤੇ ਐਕਸਰਸਾਈਜ਼ ਕਰਦੇ ਆ, ਜਿੰਮ ਆ ਉੱਥੇ। ਹਾਂ, ਜੇ ਬਹੁਤਾ ਜਹਾਜ਼ ਹਿਲਦਾ ਜੁਲਦਾ ਹੋਵੇ, ਮੌਸਮ ਖਰਾਬ ਹੋਵੇ, ਤਾਂ ਮੈਨੂੰ ਇਹ ਲੱਗਦਾ ਕਿ ਉਦੋਂ ਜਿੰਮ ਲਾਉਣ ਦੀ ਪ੍ਰਵਾਨਗੀ ਨਹੀਂ ਦਿੰਦੇ ਹੋਣੇ, ਕਿਉਂਕਿ ਬੰਦਾ ਡਿੱਗਣ ਦਾ ਡਰ ਹੁੰਦਾ। ਜੇ ਸਮੁੰਦਰ ਸ਼ਾਂਤ ਆ, ਫਿਰ ਤੁਸੀਂ ਇੱਥੇ ਆਪਦਾ ਐਕਸਰਸਾਈਜ਼ ਕਰ ਸਕਦੇ ਹੋ। ਖੇਡਣ ਖਿਡਾਉਣ ਵਾਲਾ ਜਿਹੜਾ ਪਾਸੇ ਦਾ ਮਾਹੌਲ ਆ, ਉਹ ਤੁਸੀਂ ਦੇਖ ਸਕਦੇ ਹੋ। ਵਾਰਨਿੰਗਸ ਸਮੇਂ-ਸਮੇਂ ਤੇ ਜਾਰੀ ਕਰਦੇ ਰਹਿੰਦੇ ਆ। ਇਹਨਾਂ ਨੇ ਐਪਲੀਕੇਸ਼ਨ ਫੋਨ ਦੇ ਵਿੱਚ ਹਰੇਕ ਦੇ ਭਰਵਾਈ ਹੋਈ ਆ ਤੇ ਉਹ ਐਪਲੀਕੇਸ਼ਨ ਤੇ ਦਿੰਦੇ ਰਹਿੰਦੇ ਆ ਇਨਫੋਰਮੇਸ਼ਨ ਵੀ ਤੁਸੀਂ ਐਂ ਕਰ ਲਓ, ਐਂ ਕਰ ਲਓ, ਡਿਨਰ ਤਿਆਰ ਆ, ਬ੍ਰੇਕਫਾਸਟ ਤਿਆਰ ਆ। ਤੇ ਇੱਥੋਂ ਫਿਰ ਦਿਸਦਾ ਹੁਣ ਸਾਰਾ। ਉੱਚੀ ਥਾਂ ਤੇ ਖੜ੍ਹੇ ਆ, Mediterranean Sea, part of Atlantic. ਇੱਥੇ ਠਰਮਾ ਜਿਹਾ, ਨਹੀਂ ਤਾਂ ਜਿੱਥੇ ਵਿਊ ਪੁਆਇੰਟ ਹੁੰਦਾ ਨਾ, ਉੱਥੇ ਵਾਹਵਾ ਜਾਣੇ ਖੜ੍ਹੇ ਹੁੰਦੇ ਨੇ।
ਤੇ ਇੱਕ ਏਰੀਆ ਆਹ ਆ ਜਾਂਦਾ ਜਿੱਥੇ ਗਰਮ ਪਾਣੀ ਦੇ ਵਾਟਰ ਪੂਲਸ ਬਣੇ ਹੋਏ ਆ। ਕਿਤਾਬਾਂ ਪੜ੍ਹ ਰਹੇ ਆ ਲੋਕ ਇੱਥੇ, ਬਹਿੰਦੇ ਖਲੋਂਦੇ ਆ ਤੇ ਨਾਲੋਂ ਨਾਲ ਖਾਣ ਪੀਣ ਦਾ ਮਾਹੌਲ ਵੀ ਚੱਲਦਾ। ਤੇ ਹੁਣ ਦੁਪਹਿਰ ਦਾ ਸਮਾਂ, 12:30 ਹੋਏ ਨੇ। ਪਹਿਲਾਂ ਮੌਸਮ ਬੜਾ ਠਹਿਰਾਓ ਵਾਲਾ ਸੀ, ਪਰ ਹੁਣ ਸਮੁੰਦਰ ਵਿਗੜਦਾ ਜਾਂਦਾ। ਬਹੁਤ ਤੇਜ਼ ਛੱਲਾਂ ਨੇ। ਆਹ ਸਵਿਮਿੰਗ ਪੂਲ ਜਿਹੇ 'ਚ ਵੜਿਆ ਸੀ ਮੈਂ, ਚੱਕ ਚੱਕ ਕੇ ਮਾਰਦਾ। ਜਦੋਂ ਸ਼ਾਂਤ ਹੁੰਦਾ ਸਾਰਾ ਕੁਛ, ਉਦੋਂ ਹੀ ਸਵਿਮਿੰਗ ਪੂਲ 'ਚ ਲੋਕ ਜ਼ਿਆਦਾਤਰ ਵੜਦੇ ਆ। ਅੱਗੇ ਪਿੱਛੇ ਤਾਂ ਖੱਦਾ ਹੀ ਪੈਂਦਾ ਹੈ। ਬਹੁਤ ਤੇਜ਼ ਹਵਾਵਾਂ ਵਗਦੀਆਂ ਹੁਣ। ਇਹ ਤੋਂ ਬਿਨਾਂ ਇਹ ਸ਼ਿਪ ਤੇ ਜਿੰਨੀਆਂ ਵੀ ਆਹ ਦੁਕਾਨਾਂ ਨੇ ਨਾ, ਇਹ ਆਫਰ ਲਾਉਂਦੇ ਰਹਿੰਦੇ ਆ। ਇਹਨਾਂ ਦੇ ਆਫਰਾਂ ਨਾਲ ਕੀ ਹੁੰਦਾ, ਇਹ ਨੋਟੀਫਿਕੇਸ਼ਨ ਭੇਜਦੇ ਆ, ਫਿਰ ਇਹੋ ਜਿਹੀਆਂ ਲਾਈਨਾਂ ਲੱਗਦੀਆਂ ਨੇ ਤੇ ਇਹਨਾਂ ਲਾਈਨਾਂ 'ਚ ਲੱਗ ਕੇ ਜਿਹੜੀਆਂ ਇੱਥੇ ਘੜੀਆਂ ਘੁੜੀਆਂ ਜਾਂ ਪਰਸ ਵੇਚਦੇ ਆ, ਲਗਜ਼ਰੀ ਆਈਟਮ, ਉਹਨਾਂ ਦੇ ਸੇਲ ਹੁੰਦੀ ਆ, ਲਾਈਨਾਂ ਲੱਗਦੀਆਂ ਨੇ ਤੇ ਫਿਰ ਲੋਕ ਅੰਦਰ ਵੜਦੇ ਆ। ਬਾਕੀ ਜਿਹੜੇ ਉਹ ਹਾਰ ਸ਼ਿੰਗਾਰ ਵਾਲਾ ਸਮਾਨ ਹੁੰਦਾ, ਹੀਰੇ ਹੂਰੇ ਤੇ ਡਾਇਮੰਡਸ, ਜਿਹੜਾ ਕੁਝ ਵੀ ਹੁੰਦਾ ਹੋਰ, ਉਹ ਵੀ ਉੱਤੇ ਦੁਕਾਨਾਂ ਹੈਗੀਆਂ ਨੇ, ਉੱਥੇ ਵੀ ਇਸੇ ਤਰ੍ਹਾਂ ਭੀੜ ਭੜੱਕਾ ਰਹਿੰਦਾ। ਸੋ ਜਿਵੇਂ ਅੱਜ ਇਹ ਵਿਹਲਾ ਦਿਨ ਸੀ ਤੇ ਅੱਜ ਦੇ ਦਿਨ 'ਚ ਐਕਟੀਵਿਟੀਜ਼ ਬਹੁਤ ਸੀ ਤੇ ਇਹਨਾਂ ਨੂੰ ਪਤਾ ਕਿ ਉਹ ਸਮੇਂ ਨੂੰ ਆਪਾਂ ਕਿੱਦਾਂ ਵਰਤ ਸਕਦੇ ਹਾਂ ਤੇ ਉਸ ਤਰੀਕੇ ਨਾਲ ਲੋਕਾਂ ਨੂੰ ਇੱਥੇ ਇੰਗੇਜ ਕੀਤਾ ਹੋਇਆ ਕਿ ਉਹ ਸਾਰਾ ਦਿਨ ਸਮੁੰਦਰ ਦੇ ਵਿੱਚ ਵਿਹਲੇ ਨਾ ਰਹਿਣ ਤੇ ਬੋਰ ਨਾ ਹੋਣ। ਇਹੋ ਜਿਹੇ ਢੰਗ ਤਰੀਕੇ ਆ। ਸਮਾਂ ਬਹੁਤ ਹੋ ਗਿਆ, ਸ਼ਾਮ ਦਾ ਵੇਲਾ, ਲਗਭਗ 4 ਕੁ ਵਜੇ ਨੇ ਤੇ ਸਮੁੰਦਰ ਦੇ ਵਿੱਚ ਪੂਰੀਆਂ ਲਹਿਰਾਂ, ਤੁਰਦਿਆਂ ਫਿਰਦਿਆਂ ਬੰਦਾ ਡਿੱਗੂ ਡਿੱਗੂ ਕਰਦਾ ਹੁਣ ਇੱਥੇ। ਤੇ ਕਹਿੰਦੇ ਕਿ ਜਦੋਂ ਸਮੁੰਦਰ ਦਾ ਪਾਣੀ ਬਹੁਤਾ ਨੀਲਾ ਹੋਵੇ, ਉਹ ਥਾਂ ਤੋਂ ਸਮੁੰਦਰ ਬਹੁਤ ਜ਼ਿਆਦਾ ਖਾਰਾ ਹੁੰਦਾ। ਮੈਡੀਟੇਰੀਅਨ ਸੀ ਤੇ ਮੈਡੀਟੇਰੀਅਨ ਅੱਗੇ ਜਾ ਕੇ ਅਟਲਾਂਟਿਕ ਮਹਾਸਾਗਰ ਦਾ ਹਿੱਸਾ ਤੇ ਅਟਲਾਂਟਿਕ ਦੁਨੀਆ ਦਾ ਦੂਜਾ ਵੱਡਾ ਮਹਾਦੀਪ ਆ, ਉਹ ਦੂਜਾ ਸਾਗਰ ਆ, ਉਹ ਸਮੁੰਦਰ ਆ। ਤੇ ਜਿਹੜਾ ਅਟਲਾਂਟਿਕ ਆ, ਉਹ ਅਫਰੀਕਾ ਤੇ ਸਾਊਥ ਅਮਰੀਕਾ, ਤੇ ਜਿਹੜਾ ਯੂਰਪ ਆ, ਇਹ ਜਾ ਕੇ ਉਧਰਲੇ ਪਾਸੇ ਜੁੜ ਜਾਂਦਾ ਨਾਰਥ ਅਮਰੀਕਾ ਦੇ ਨਾਲ। ਇਹਦੇ ਵਿਚਕਾਰ ਵਿਚਕਾਰ ਆ ਤੇ ਦੁਨੀਆ ਦਾ 70% ਵਪਾਰ ਇਸ ਸਮੁੰਦਰ ਰਾਹੀਂ ਹੁੰਦਾ, ਜਿਹਦੇ 'ਚ ਇਸ ਵੇਲੇ ਆਪਣਾ ਇਹ ਸ਼ਿਪ ਕਰੂਜ਼ ਪ੍ਰੋਪੇਲਰ ਇਹਦੇ ਪਿੱਛੇ ਨੂੰ ਪਾਣੀ ਵੱਢਦੇ ਜਾਂਦੇ ਆ। ਐਂ ਵਧ ਰਿਹਾ, ਝੋਲ ਪਤਾ ਲੱਗਦੀ ਹੈ ਇੱਥੋਂ ਪਾਣੀ ਦੀ ਤੇ ਕਰੂਜ਼ ਦੀ। ਨੈਟਵਰਕ ਇਹਨਾਂ ਨੇ ਦਿੱਤਾ ਸੀ ਮੈਨੂੰ ਤੇ ਉਹ ਇੰਟਰਨੈਟ ਮੇਰਾ ਇੱਥੇ ਚੱਲ ਰਿਹਾ। ਵੈਸੇ ਮੈਂ ਇੱਕ ਹਿਸਾਬ ਜਿਹਾ ਹੋਰ ਲਾਇਆ, ਜੇ ਇਹੋ ਜਿਹੇ ਸ਼ਿਪਾਂ ਤੇ ਸਫ਼ਰ ਕਰਨਾ ਹੋਵੇ ਲੰਮਾ, ਤਾਂ ਬੰਦੇ ਕੋਲੇ ਇੱਕ ਅੱਧੀ ਕਿਤਾਬ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਗੱਲਬਾਤ ਇੱਥੇ ਘੱਟ ਹੁੰਦੀ ਕਿਸੇ ਨਾਲ, ਹਰੇਕ ਆਪੋ ਆਪਣੇ 'ਚ ਰੁੱਝਿਆ ਹੋਇਆ।
ਜਿਹੜੀਆਂ ਉੱਚੀਆਂ ਛੱਲਾਂ ਨੇ, ਪਤਾ ਨਹੀਂ ਕੈਮਰੇ 'ਚ ਉਸ ਹਿਸਾਬ ਨਾਲ ਪਤਾ ਲੱਗਦਾ ਕਿ ਨਹੀਂ ਇਹਨਾਂ ਦਾ। ਇਹ ਮੈਨੂੰ ਇਹ ਲੱਗਦਾ ਵੀ ਕੋਠੇ ਕੋਠੇ ਜਿੱਡੀ ਉੱਚੀ ਛੱਲ ਵੱਜ ਕੇ ਤੇ ਥੱਲੇ ਮੁੜ ਰਹੀ ਹੈ। ਆਹ ਤਾਂ ਚਲੋ ਜਹਾਜ਼ ਵੱਲੋਂ ਜਾਂਦੀਆਂ ਨੇ ਤੇ ਬਾਕੀ ਵੈਸੇ ਵੀ ਬਹੁਤ ਉੱਚੀਆਂ ਛੱਲਾਂ ਇਹ। ਸਮੁੰਦਰਾਂ ਦੀ ਖਲਬਲੀ, ਬਹੁਤ ਸ਼ਾਨਦਾਰ ਨਜ਼ਾਰਾ। ਫੋਨ ਵੀ ਹਿਲਦਾ ਤੇ ਉਹ ਦੂਰ ਕਿਤੇ ਲੱਗਦਾ ਮੀਂਹ ਵੀ ਪੈਂਦਾ, ਨਿੱਕੀਆਂ ਨਿੱਕੀਆਂ ਕਣੀਆਂ ਇੱਥੇ ਵੀ ਡੈਕ ਤੇ ਵੀ ਪਈ ਜਾਂਦੀਆਂ ਨੇ। ਨਿਕਲਦੇ ਆ ਬਾਹਰ ਮਿੱਤਰ ਬੇਲੀ ਤੇ ਆਪਦੀਆਂ ਫੋਟੋਆਂ ਫਾਟੋਆਂ ਖਿੱਚ ਰਹੇ ਆ। ਜਿਨ੍ਹਾਂ ਨੂੰ ਜ਼ਿਆਦਾ ਮਟੀਰੀਅਲਿਜ਼ਮ ਜਿਹਾ ਪਸੰਦ ਆ, ਉਹ ਅੰਦਰਲੇ ਪਾਸੇ ਮਾਹੌਲ ਦੇਖ ਰਹੇ ਨੇ ਤੇ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਕੁਦਰਤ ਵਾਲਾ, ਉਹ ਲਗਭਗ ਇਹੋ ਜਿਹੀਆਂ ਥਾਵਾਂ ਤੇ ਸਾਰਾ ਦਿਨ ਖੜ੍ਹੇ ਹੀ ਰਹਿੰਦੇ, ਇਹਨੂੰ ਦੇਖਦੇ ਰਹਿੰਦੇ ਨੇ। ਇੱਕ ਰੈਸਟੋਰੈਂਟ 18ਵੀਂ ਤੇ 19ਵੀਂ ਮੰਜ਼ਿਲ ਤੇ ਆ, ਬਫੇ ਸਿਸਟਮ ਵਾਲਾ, ਜਿੱਥੇ ਬਹਿ ਕੇ ਆਪਾਂ ਰੋਟੀ ਪਾਣੀ, ਮੈਂ ਸਵੇਰੇ ਸ਼ਾਮ ਉੱਥੇ ਹੀ ਖਾਂਦਾ ਹੁੰਦਾ। ਪਰ ਉਹ ਤੋਂ ਬਿਨਾਂ ਹੇਠਾਂ ਵੀ ਰੈਸਟੋਰੈਂਟ ਹੈਗੇ ਨੇ ਪੰਜਵੀਂ ਛੇਵੀਂ ਮੰਜ਼ਿਲ ਤੇ, ਇਹ ਵੀ ਬਹੁਤ ਵੱਡੇ ਆ। ਉੱਥੇ ਤੁਸੀਂ ਆਪ ਚੱਕ ਕੇ ਖਾਣਾ ਹੁੰਦਾ, ਇੱਥੇ ਤੁਸੀਂ ਕਿਸੇ ਵੀ ਮੇਜ਼ ਤੇ ਬੈਠੋਗੇ, ਤੁਹਾਡੇ ਅੱਗੇ ਲਿਆ ਕੇ ਉਹ ਮੀਨੂ ਰੱਖਣਗੇ ਤੇ ਮੀਨੂ ਦੇ ਵਿੱਚੋਂ ਤੁਸੀਂ ਆਪਦੇ ਹਿਸਾਬ ਨਾਲ ਆਰਡਰ ਕਰ ਸਕਦੇ ਹੋ। ਸੋ ਇਹ ਸਾਰਾ ਕੁਝ ਜਿਹੜਾ ਪੈਕੇਜ ਹੁੰਦਾ, ਉਹਦੇ ਵਿੱਚ ਹੀ ਜੁੜੀ ਹੁੰਦੀ ਆ ਗੱਲ। ਹਾਂ, ਪਰ ਜੇ ਤੁਸੀਂ ਸ਼ਰਾਬ ਪੀਣੀ ਆ, ਕੋਈ ਡਰਿੰਕਸ ਪੀਣੇ ਨੇ, ਤਾਂ ਉਹਦੇ ਤੁਹਾਨੂੰ ਅੱਡ ਪੈਸੇ ਪੇ ਕਰਨੇ ਪੈਂਦੇ ਆ। ਉਹ ਜਾਂ ਤੁਸੀਂ ਪਹਿਲਾਂ ਹੀ ਖਰੀਦ ਲਓ ਤੇ ਜਾਂ ਤੁਸੀਂ ਨਾਲੋਂ ਨਾਲ ਪੇ ਕਰ ਸਕਦੇ ਹੋ। ਪੇ ਵੀ ਮੌਕੇ ਤੇ ਨਹੀਂ ਦੇਣੇ ਹੁੰਦੇ, ਤੁਹਾਡੇ ਜਿਹੜਾ ਕਾਰਡ ਆ, ਕਰੂਜ਼ ਕਾਰਡ, ਉਹਦੇ ਵਿੱਚੋਂ ਪੈਸੇ ਐਡ ਹੁੰਦੇ ਰਹਿੰਦੇ ਆ। ਜਦੋਂ ਤੁਸੀਂ ਛੱਡੋਗੇ, ਉਦੋਂ ਇਹਨਾਂ ਨੇ ਸਾਰੇ ਪੈਸਿਆਂ ਦਾ ਭੁਗਤਾਨ ਕਰਾ ਲੈਣਾ। ਕੁਛ ਇਹ ਰੈਸਟੋਰੈਂਟ ਆ, ਇੱਕ ਆ ਬਬਲਜ਼ ਰੈਸਟੋਰੈਂਟ ਤੇ ਕੁਛ ਹੋਰ ਨੇ। ਤੇ ਜਿਵੇਂ ਆ ਬਬਲਜ਼ ਆ, ਇਹ ਪ੍ਰਾਈਵੇਟ ਆ, ਇਹਦੇ ਪੈਸੇ ਅੱਡ ਭਰਨੇ ਪੈਂਦੇ ਆ। ਤੇ ਇਹਨੂੰ ਕਿਹਾ ਜਾਂਦਾ ਹੈਗਜ਼ਾਗਨ ਰੈਸਟੋਰੈਂਟ। ਮੇਰੇ ਖਿਆਲ 'ਚ ਹੈਗਜ਼ਾਗਨ ਦਾ ਕਾਰਨ ਇਹ ਆ ਕਿ ਜਿਹੜੀਆਂ ਇਹਦੀਆਂ ਵਿੰਡੋਜ਼ ਨੇ, ਬਾਹਰ ਝਾਕਾ ਬਣਦਾ, ਉਹ ਹੈਕਸਾਗਨ ਹੈ। ਅੱਜ ਸ਼ਾਮ ਨੂੰ ਇੱਥੇ ਕਿਤੇ ਖਾ ਸਕਦੇ ਆ। ਜਿਹੜੇ ਆਪਣੇ ਇੰਡੀਅਨ ਮੁੰਡੇ ਕੰਮ ਕਰਦੇ ਆ, ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਸੀ। ਇਹ ਸਮੁੰਦਰ ਦੇ ਨੀਵਾਂ ਨੀਵਾਂ ਥੱਲੜੀਆਂ ਮੰਜ਼ਲਾਂ 'ਚ ਇਹ ਕਿੰਨਵੀਂ ਆ? ਛੇਵੇਂ ਡੈਕ ਤੇ ਆ ਇਹ। ਇੱਥੋਂ ਛੱਲਾਂ ਦਾ ਹੋਰ ਵੀ ਪਤਾ ਲੱਗਦਾ ਹੈ। ਤੇ ਸਾਫ਼ ਸਫਾਈ ਕਰ ਰਹੇ ਆ, ਮੇਜ਼ ਸਜਾਉਂਦੇ ਆ। 6:30 ਵਜੇ ਡਿਨਰ ਸ਼ੁਰੂ ਹੁੰਦਾ। ਤੇ ਜਿੱਦਣ ਮੈਂ ਸ਼ਿਪ ਦੇ ਵਿੱਚ ਵੜਿਆ ਸੀ, ਉਦਣ ਸਭ ਤੋਂ ਪਹਿਲਾਂ ਇੱਥੇ ਕੈਮਰਾ ਘੁਮਾਇਆ ਸੀ। ਇਹ ਛੇਵਾਂ ਡੈਕ ਤੇ ਸਭ ਤੋਂ ਰੌਣਕ ਵਾਲੀ ਜਗ੍ਹਾ ਇਹ ਆ, ਜਿੱਥੇ ਇਸ ਵੇਲੇ ਆਪਾਂ ਫਿਰਦੇ ਆ। ਰਿਸੈਪਸ਼ਨ ਵੀ ਇੱਥੇ ਹੀ ਆ ਤੇ ਇੱਥੋਂ ਪੌੜੀਆਂ ਚੜ੍ਹਦੀਆਂ ਨੇ ਦੋ ਕੁ ਮੰਜ਼ਲਾਂ ਤੱਕ ਤੇ ਬਹੁਤਾ ਕੰਮ ਲਿਫਟਾਂ ਸਾਂਭਦੀਆਂ ਨੇ। ਤੇ ਆਹ ਆ ਜਾਂਦੀ ਆ ਸ਼ਾਪਿੰਗ ਗੈਲਰੀ। ਯਕੀਨ ਕਰਨਾ ਔਖਾ ਵੀ ਬਾਹਰ ਸਮੁੰਦਰੀ ਜਹਾਜ਼ ਦਾ ਕਿੱਡਾ ਕੁਝ ਵਾਪਰੀ ਜਾਂਦਾ ਤੇ ਅੰਦਰ ਇਹਦੇ ਵੱਖਰੀ ਦੁਨੀਆ ਐ ਵਸੀ ਹੋਈ ਹੈ। ਮਾਈ ਸੀ ਚਾਰਮਸ। ਤੇ ਇਧਰਲੇ ਪਾਸੇ ਮਿੱਠੇ ਸ਼ਿੱਠੇ ਵਾਲੀਆਂ, ਜਲਾਤੋ, ਸੌਰਬੈਤ, ਉਦੋਂ ਅੱਗੇ ਪੀਜ਼ਾ ਬਰਗਰ ਵਾਲਾ ਰੈਸਟੋਰੈਂਟ ਅੱਡ ਆ ਜਾਂਦਾ। ਤੇ ਇਹ ਇਹਦੀ ਛੇਵਾਂ ਡੈਕ ਆ ਜਿਹੜਾ, ਇਹ ਸਭ ਤੋਂ ਵੱਧ ਰੌਣਕ ਵਾਲਾ ਤੇ ਸਭ ਤੋਂ ਭੀੜ ਭੜੱਕਾ ਵੱਧ ਇੱਥੇ ਮਿਲਦਾ।
ਦੁਨੀਆ ਭਰ ਦੇ ਰੰਗ ਬਰੰਗੇ ਚਾਕਲੇਟ, ਜਵਾਕਾਂ ਨੂੰ ਕਿੱਥੇ ਕਿੱਦਾਂ ਲਾਉਣਾ, ਕਿੱਦਾਂ ਵਰਚਾਉਣਾ, ਜਾਂ ਇੱਥੋਂ ਕਿਸੇ ਨੇ ਘਰ ਵਾਸਤੇ ਜਾਂ ਮਿੱਤਰਾਂ ਵਾਸਤੇ ਕੁਝ ਖਰੀਦ ਕੇ ਲਿਆਉਣਾ, ਤਾਂ ਉਹ ਸਾਰਾ ਸ਼ਾਪਿੰਗ ਦਾ ਮਾਹੌਲ ਬਹੁਤ ਸੋਹਣੇ ਤਰੀਕੇ ਨਾਲ ਸਿਰਜਿਆ ਹੋਇਆ। Chocolate. Promotion, buy two items, get ਤਿੰਨ, third free. Luna Park Arena. ਇੱਧਰ ਇੱਕ ਹੋਰ ਮਾਹੌਲ ਵੀ ਹੈਗਾ, ਇੱਥੇ ਐਕਸਰਸਾਈਜ਼ ਕਰ ਰਹੇ ਹੁੰਦੇ ਆ। ਅੱਛਾ, ਬੱਚੇ ਪੜ੍ਹ ਰਹੇ ਆ ਹੁਣ ਇੱਥੇ। ਨਹੀਂ, ਇੱਥੇ ਸਟ੍ਰੈਚਿੰਗ ਜਾਂ ਯੋਗਾ ਉਹੋ ਜਿਹਾ ਕੁਝ ਕਰਦੇ ਹੁੰਦੇ ਆ। ਤੇ ਜਹਾਜ਼ 'ਚ ਜੇ ਕਿਸੇ ਦਾ ਬਰਥਡੇ ਆ, ਐਨੀਵਰਸਰੀ ਆ, ਕੋਈ ਹੋਰ ਪ੍ਰੋਗਰਾਮ ਕਰਨਾ, ਤਾਂ ਉਹਨਾਂ ਲਈ ਇਹ ਜਗ੍ਹਾ ਇਹਨਾਂ ਨੇ ਦਿੱਤੀ ਹੋਈ ਆ। ਯਾ। ਇਹਦੇ 'ਚ ਨਾ ਬਹੁਤ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਬਾਰਬਰ ਜੈਂਟਲਮੈਨ, ਇੱਥੇ ਉਹ ਬਾਰਬਰ ਸ਼ਾਪ ਬਣੀ ਹੋਈ ਆ। ਸਾਰਾ ਕੁਝ ਇਸ ਜਹਾਜ਼ ਦੇ ਵਿੱਚ ਉਪਲਬਧ ਆ। Hello Irshad.
Hi, my name is Irshad Ali.
Amritpal Singh from Punjab. Where are you from?
I'm from India, Delhi.
Delhi.
Nice to meet you.
Nice to meet you, Irshad. अच्छा, यहाँ पर लोग आते हैं आपके पास रेगुलर यहाँ?
हाँ, बिल्कुल। अभी मेरे पास अपॉइंटमेंट है थोड़ी देर बाद। एक अपॉइंटमेंट और थी, वो कैंसिल हो गई, लेकिन अभी जो है, फिर उसके बाद और अपॉइंटमेंट है।
हाँ।
हमारे पास में सैलून भी है ऊपर।
सैलून भी है?
हाँ, सैलून है, मसाज के लिए,
मसाज, स्पा।
फेशियल के लिए भी ट्रीटमेंट है।
Facial treatment.
यहाँ पर भी देखो, ये सब फेशियल में इस्तेमाल करते हैं।
हाँ, फेशियल सब कुछ है भाई यार। समुंदर में क्या क्या तैर रहा है?
कुछ ही बहुत बड़ी, एक छोटा सा आइलैंड है।
ਆਈਲੈਂਡ ਹੈ, ਬਿਲਕੁਲ ਆਈਲੈਂਡ ਹੈ। आपने अब ये भी ਬਹੁਤ ਅੱਛੀ ਲਾਈ ਹੈ ਤਸਵੀਰ। ਇਹ ਤੋਂ ਬਿਨਾਂ ਕਰੀਮਾਂ ਸ਼ਰੀਮਾਂ, ਸੋਹਣੇ ਬੰਨ ਬਣਾਉਣ ਵਾਲਾ ਮਾਹੌਲ, ਹੈਰਾਨੀ ਹੁੰਦੀ ਹੈ। ਮੈਂ ਕਈ ਦਿਨਾਂ ਦਾ ਇਹਨੂੰ ਦੇਖ ਰਿਹਾ, ਹੌਲੀ ਹੌਲੀ ਚੀਜ਼ਾਂ ਪਤਾ ਲੱਗਦੀਆਂ ਨੇ। ਹਜੇ ਮੈਂ ਬਹੁਤੀਆਂ ਵਿੱਚ ਵੜ ਕੇ ਦੇਖੀਆਂ ਵੀ ਨਹੀਂ। ਇਰਸ਼ਾਦ ਨੂੰ ਮਿਲ ਮਿਲਾ ਕੇ ਜਦੋਂ ਆਪਾਂ ਇੱਧਰਲੇ ਪਾਸੇ ਆਉਣੇ ਤਾਂ ਇੱਧਰ ਇੱਕ ਬਹੁਤ ਵੱਡਾ ਥੀਏਟਰ ਆ। ਥੀਏਟਰ ਦੀ ਟਾਈਮਿੰਗ ਹੁੰਦੀ ਆ ਵੱਖੋ ਵੱਖਰੇ ਸਮਿਆਂ ਤੇ, ਤੁਸੀਂ ਇਹਨੂੰ ਬੁੱਕ ਕਰ ਸਕਦੇ ਹੋ। ਤੇ ਜਹਾਜ਼ 'ਚ ਵਾਹਵਾ ਹਿੱਲੀ ਜਾਂਦਾ, ਪਤਾ ਲੱਗਦਾ ਤੁਰਦਿਆਂ ਫਿਰਦਿਆਂ। ਥੀਏਟਰ ਕਿੱਡਾ ਕੁ ਵੱਡਾ, ਆਪਾਂ ਇੱਥੇ ਖੜ੍ਹ ਕੇ ਦੇਖਦੇ ਹਾਂ ਯਾਰ, ਬਹੁਤ ਖਾਸ ਗੱਲਬਾਤ ਆ। ਮੈਨੂੰ ਲੱਗਦਾ ਸ਼ੋਅ ਵੀ ਕੋਈ ਚੱਲ ਰਿਹਾ ਜਿਹੜਾ ਸਾਹਮਣੇ ਬੈਠੇ ਨੇ ਲੋਕ ਕੁਰਸੀਆਂ ਤੇ। ਕਰੂ ਟੈਲੈਂਟ ਸ਼ੋਅ ਨਹੀਂ, ਹਜੇ ਚੱਲ ਨਹੀਂ ਰਿਹਾ ਕੋਈ, ਪਰ ਲੋਕਾਂ ਨੇ ਟਿਕਟ ਬੁੱਕ ਕੀਤੀਆਂ ਹੋਈਆਂ ਨੇ। ਇੱਕ ਇਹ ਆ ਤੇ ਇੱਕ ਪੈਨੋਰਾਮਿਕ ਵਿਊ ਵਾਲਾ ਅੱਡ ਵੀ ਥੀਏਟਰ ਆ, ਉਹ ਵੀ ਬਹੁਤ ਸੋਹਣਾ।
ਇਹ ਸ਼ੋਅ ਦੇ ਵਿੱਚ ਜਿਹੜੇ ਕਰੂ ਦੇ ਮੈਂਬਰ ਨੇ ਆਪੋ ਆਪਣੇ ਉਹ ਜੌਹਰ ਦਿਖਾਉਂਦੇ ਆ। ਪਹਿਲਾਂ ਉਹਨਾਂ ਨੂੰ ਸਕਰੀਨ ਤੇ ਦਿਖਾਇਆ ਜਾਂਦਾ ਵੀ ਉਹ ਵੇਟਰ ਆ ਜਾਂ ਕੁੱਕ ਆ, ਫਿਰ ਉਹ ਬਾਹਰ ਨਿਕਲ ਕੇ ਆਉਂਦੇ ਆ, ਫਿਰ ਆਪਦੀ ਉਹ ਕਲਾ ਦਾ ਮਾਹੌਲ ਦਿਖਾਉਂਦੇ ਆ। ਕਰੂ ਟੈਲੈਂਟ ਸ਼ੋਅ, ਜਿੰਨੇ ਮੁਲਾਜ਼ਮ ਕੰਮ ਕਰਦੇ, ਕੋਈ ਗਾਉਂਦਾ, ਕੋਈ ਨੱਚਦਾ, ਉਹ ਸਾਰਾ ਕੁਝ ਪੇਸ਼ ਕੀਤਾ ਹੋਇਆ ਇਹਨਾਂ ਨੇ।
What is your super tools, super power? One more time, Maria please!
ਇੱਥੇ ਲੋਕਾਂ ਨੂੰ ਬਹੁਤ ਸੋਹਣੇ ਤਰੀਕੇ ਨਾਲ ਐਂਟਰਟੇਨ ਕਰਦੇ ਆ। ਕਰੂ ਦੇ ਮੈਂਬਰ ਆਪੋ ਆਪਣੇ ਗਾਣੇ ਗਾਉਂਦੇ ਆ, ਨੱਚਦੇ ਆ, ਜਿਹੜੀ ਕੁਝ ਵੀ ਕਲਾ ਦਿਖਾਉਂਦੇ ਨੇ। ਤੇ ਇੱਥੇ ਆਉਣੇ ਆ ਤੇ ਇੱਥੇ ਵੀ ਆਹ ਆਕਟੋਪਸ ਸਾਹਮਣੇ ਬੱਚੇ ਬੈਠੇ ਨੇ, ਇਹਨਾਂ ਨੂੰ ਐਂਟਰਟੇਨ ਕਰ ਰਹੇ ਆ MSC ਕਰੂ। ਤੇ ਆਹ ਇਹਦੀ MSC ਦੀ ਦੁਕਾਨ ਆ, ਇੱਥੋਂ ਟੋਪੀਆਂ, ਟੀ-ਸ਼ਰਟਸ, ਕੁਝ ਵੀ ਤੁਸੀਂ ਖਰੀਦ ਸਕਦੇ ਹੋ। ਤੇ ਇਹ ਤੁਹਾਡੇ ਲਈ, ਇਹ ਇਹਨਾਂ ਦੀ ਪ੍ਰਮੋਸ਼ਨ ਵੀ ਆ। I need to sign here. Key ring, ਜਿਹੜਾ ਉਹ ਫਰਿੱਜ ਮੈਗਨੇਟ, ਕੱਪੜੇ ਤੇ ਹੋਰ ਇਹੋ ਜਿਹੇ ਛੱਲੇ ਛੱਪੇ ਜਿਹੇ, ਵਾਹਵਾ ਸਮਾਨ ਰੱਖੀ ਬੈਠੇ ਨੇ ਇਹ। ਮੈਂ ਇਹਨਾਂ ਚੋਂ ਆਹ ਫਰਿੱਜ ਮੈਗਨੇਟ ਖਰੀਦਿਆ। ਆਹ ਖੇਡਾਂ ਵੀ ਹੈਗੀਆਂ ਨੇ। ਜਿਹੜੇ ਕਾਰਡ ਆ, ਕਾਰਡ ਦੇ ਵਿੱਚ ਤੁਹਾਡੇ ਪੈਸੇ ਇਹ ਐਡ ਹੋ ਜਾਂਦੇ ਆ। ਕਰੂਜ਼ ਸ਼ਿਪ ਕੈਪਟਨ ਉਧਰੋਂ ਨਿਕਲ ਕੇ ਸਾਰੇ ਹੁਣ ਇਧਰਲੇ ਪਾਸੇ ਨੂੰ ਆਏ ਨੇ। ਤੇ ਜਿਹੜੇ ਸ਼ਿਪ 'ਚ ਆਪਾਂ ਸਫ਼ਰ ਕਰ ਰਹੇ ਹਾਂ, ਇਹ ਉਹਦਾ ਮਾਡਲ ਆ। ਗੱਲ ਇੱਥੇ ਨਹੀਂ ਮੁੱਕ ਜਾਂਦੀ, ਇਦੋਂ ਬਿਨਾਂ ਕਸੀਨੋ ਵੀ ਹੈਗਾ ਤੇ ਬੱਚਿਆਂ ਦੇ ਖੇਡਣ ਲਈ ਇਹੋ ਜਿਹੀਆਂ ਫ੍ਰੀ ਗੇਮਸ ਤੇ ਪੇਡ ਗੇਮਸ। ਜਿਹੜਾ ਪਲੇ ਸਟੇਸ਼ਨ ਆਪਾਂ ਅੱਜ ਕੱਲ੍ਹ ਆਮ ਹੀ ਸ਼ਹਿਰਾਂ 'ਚ ਦੇਖਦੇ ਹਾਂ, ਉਹ ਇੱਥੇ ਬਣਿਆ ਹੋਇਆ। ਤੇ ਉਧਰਲੇ ਪਾਸੇ ਜਿੱਧਰ ਵੱਡੇ ਬੰਦੇ ਖੜ੍ਹੇ ਨੇ, ਉਧਰ ਕਸੀਨੋ ਚੱਲਦਾ ਕੰਮ। ਵੱਖਰੀ ਦੁਨੀਆ ਵਸਾਈ ਬੈਠੇ ਆ ਇਹ। ਤੇ ਜਿਹੜਾ ਸਿਰੇ ਤੇ ਜਾ ਕੇ ਇੱਕ ਬਹੁਤ ਸੋਹਣੀ ਥਾਂ ਮੈਂ ਕੱਲ੍ਹ ਦੇਖਿਆ ਸੀ, ਪੈਨੋਰਾਮਾ ਥੀਏਟਰ। ਸ਼ਾਮ ਨੂੰ ਸ਼ੋਅ ਵੇਖਾਂਗੇ ਉਹਦੇ 'ਚ ਅੱਜ। ਵਿਚਾਲੇ ਇਹਦੇ ਬਾਰ ਆ। ਇੱਕ ਵੱਡਾ ਇਹੋ ਜਿਹਾ ਮੈਂ ਕਸੀਨੋ ਉੱਥੇ ਦੇਖਿਆ ਸੀ ਸਿੰਗਾਪੁਰ ਦੇ ਵਿੱਚ। ਇਹ ਪਾਣੀ 'ਚ ਆ, ਇਹ ਵੀ ਬਹੁਤ ਵੱਡਾ ਬਣਾਈ ਬੈਠੇ ਆ ਫਿਰ ਵੀ ਇਹ। ਇਹ ਆਪਦੇ ਆਪ 'ਚ ਇੱਕ ਆਈਲੈਂਡ ਆ ਜਿਹੜਾ ਸ਼ਿਪ ਹੈ। ਪੈਨੋਰਾਮਾ ਲਾਉਂਜ, ਉਹਦੀ ਹਜੇ ਟਾਈਮਿੰਗ ਸ਼ੁਰੂ ਨਹੀਂ ਹੋਈ ਮੈਨੂੰ ਲੱਗਦਾ। ਉਹਦਾ ਸ਼ੋਅ ਮੈਂ ਪਹਿਲਾਂ ਬੁੱਕ ਕਰ ਲਿਆ ਸੀ ਸਵੇਰੇ ਅੱਜ। ਨਹੀਂ, ਉਹ ਸਾਰੀਆਂ ਉਹਦੀਆਂ ਸੀਟਾਂ ਭਰ ਚੁੱਕੀਆਂ ਨੇ, ਪਰ ਮੈਨੂੰ ਲੱਗਦਾ ਚੱਲੀ ਜਾਂਦਾ ਇੱਕ ਹੋਰ। ਥੋੜ੍ਹਾ ਸਮਾਂ ਪਹਿਲਾਂ ਇਹ ਜਹਾਜ਼ ਇਟਲੀ ਦੇ ਇੱਕ ਬਹੁਤ ਵੱਡੇ ਟਾਪੂ ਸਰਦੀਨੀਆ ਦੇ ਕੋਲ ਦੀ ਲੰਘਿਆ ਤੇ ਹੁਣ ਇੱਥੋਂ ਬਾਰਸੀਲੋਨਾ ਵੱਲ ਵਧ ਰਿਹਾ। ਜਿਹੜੇ ਨੇੜੇ ਤੇੜੇ ਕੋਈ ਟਾਪੂ ਟੂਪੂ ਦਿਸਦੇ ਸੀ, ਉਹ ਸਭ ਦਿਸਣੋਂ ਹਟ ਗਏ। ਸਮਾਂ ਸ਼ਾਮ ਦੇ ਲਗਭਗ 5 ਵਜੇ ਨੇ, ਸੂਰਜ ਢਲ ਗਿਆ, ਹਨੇਰਾ ਹੋ ਰਿਹਾ ਤੇ ਬੱਦਲ ਗਰਜਦਾ ਹੈ, ਨਿੱਕੀਆਂ ਨਿੱਕੀਆਂ ਕਣੀਆਂ ਵੀ ਪਈ ਜਾਂਦੀਆਂ ਨੇ ਤੇ ਸਵੇਰੇ 8 ਵਜੇ ਇਹਨੇ ਸਹੀ ਬਾਰਸੀਲੋਨਾ ਪਹੁੰਚ ਜਾਣਾ।
ਤੇ ਜਿਹੜਾ ਨਾ ਇੱਕ ਇਹਦਾ ਖਾਸ ਏਰੀਆ ਹੁੰਦਾ ਜਿੱਥੇ ਇਹਨੂੰ ਆਪਰੇਟ ਕੀਤਾ ਜਾਂਦਾ ਸ਼ਿਪ ਨੂੰ, ਉੱਥੇ ਜਾਣ ਦੀ ਮੈਨੂੰ ਲੱਗਦਾ ਪਰਮਿਸ਼ਨ ਹੁੰਦੀ ਨਹੀਂ। ਤੇ ਕੁਛ ਇਹਦਾ ਸ਼ਿਪ ਦਾ ਬਿਲਕੁਲ ਅਗਲਾ ਏਰੀਆ ਹੁੰਦਾ ਜਿੱਥੇ ਜਿਹੜੇ ਕਲੱਬ ਮੈਂਬਰਸ ਹੁੰਦੇ ਨੇ, ਸਿਰਫ ਉਹ ਉੱਥੇ ਜਾ ਸਕਦੇ ਆ। ਉਹਨਾਂ ਦੇ ਉੱਥੇ ਕਮਰੇ ਹੁੰਦੇ ਆ, ਸੂਟਸ ਹੁੰਦੇ ਨੇ, ਤੇ ਬਾਕੀ ਉੱਥੇ ਜਹਾਜ਼ ਦਾ ਟੂਰ ਵੀ ਕਰਾਉਂਦੇ ਆ ਜੇ ਤੁਸੀਂ ਉਹਨੂੰ ਦੇਖਣਾ ਚਾਹਣਾ। ਪਤਾ ਨਹੀਂ, ਉਹ ਮੈਂ ਪ੍ਰਵਾਨਗੀ ਪੁੱਛੂੰਗਾ ਜੇ ਉਹ ਗੱਲ ਬਣਦੀ ਹੋਈ ਤਾਂ, ਪਰ ਮੈਨੂੰ ਲੱਗਦਾ ਕਿ ਉਹ ਪ੍ਰਾਈਵੇਸੀ ਹੋਣੇ ਕਰਕੇ ਉੱਧਰ ਹਰੇਕ ਨੂੰ ਨਹੀਂ ਜਾਣ ਦਿੰਦੇ ਹੋਣੇ। ਜਿੰਨੀਆਂ ਆਹ ਖੇਡਾਂ ਖੁੱਡਾਂ ਨੇ, ਸਵਿਮਿੰਗ ਪੂਲ ਨੇ, ਇਹਨਾਂ ਚੀਜ਼ਾਂ ਦਾ ਬੰਦਾ ਅਸਲ 'ਚ ਉਦੋਂ ਲਾਹਾ ਲੈਂਦਾ ਜਦੋਂ ਗਰਮੀ ਦੀ ਰੁੱਤ 'ਚ ਇਹੋ ਜਿਹੇ ਕਰੂਜ਼ ਤੇ ਚੜ੍ਹਦਾ। ਅੱਜ ਕੱਲ੍ਹ ਤੱਤੇ ਤੱਤੇ ਪਾਣੀ 'ਚ ਜਿਹੜਾ ਅੰਦਰਲਾ ਅੰਦਰ ਬਣਿਆ ਸੀਗਾ, ਉੱਥੇ ਹੀ ਜ਼ਿਆਦਾ ਭੀੜ ਭੜੱਕਾ ਦੇਖਣ ਨੂੰ ਮਿਲਿਆ। ਸਮੁੰਦਰ ਜਦੋਂ ਥੀਏਟਰ 'ਚ ਬੈਠੇ ਸੀਗੇ, ਜਿਵੇਂ ਜਿਵੇਂ ਇਹ ਵਿਗੜਦਾ ਉਵੇਂ ਉਵੇਂ ਜਹਾਜ਼ ਝੋਲ ਵੱਧ ਮਾਰਦਾ। ਬਾਕੀ ਹੁਣ ਥੱਲੇ ਰੈਸਟੋਰੈਂਟ ਵੇਖਾਂਗੇ ਆਪਾਂ, ਤੇ ਇੱਕ ਜਿਹੜਾ ਪੈਨੋਰਾਮਾ ਲੌਂਜ ਰਹਿ ਗਿਆ ਉਹਨੂੰ ਦੇਖਣ ਵਾਲਾ, ਉਹ ਵੀ ਬਹੁਤ ਸੋਹਣੀ ਥਾਂ। ਹੁਣ ਉੱਥੇ ਪ੍ਰਾਈਵੇਟ ਈਵੈਂਟ ਚੱਲਦਾ ਸੀ, ਤਾਂ ਕਰਕੇ ਹਰੇਕ ਨੂੰ ਨਹੀਂ ਜਾਣ ਦਿੰਦੇ, ਪਰ ਜਦੋਂ ਪਬਲਿਕ ਈਵੈਂਟ ਹੋਊਗਾ ਉਦੋਂ ਆਪਾਂ ਉਹਨੂੰ ਦੇਖਾਂਗੇ। ਤੇ 19ਵੇਂ ਡੈਕ ਤੇ ਆਹ ਬਣਿਆ ਹੋਇਆ ਬਾਸਕਟਬਾਲ ਕੋਰਟ ਤੇ ਆਹ ਖੇਡਾਂ ਨੇ ਕਾਰਾਂ, ਬਾਸਕਟਬਾਲ ਕੋਰਟ। ਤੇ ਇਹ 19ਵਾਂ ਨਹੀਂ, ਇਹ 20ਵਾਂ ਡੈਕ ਆ ਜਿੱਥੇ ਆ ਬਣਿਆ ਹੋਇਆ ਖੇਡਣ ਵਾਲਾ ਹੋਰ ਮਾਹੌਲ, ਲਿਸਬਨ ਡੈਕ। ਤੇ ਹਰੇਕ ਡੈਕ ਦਾ ਨਾਮ ਵੱਖੋ ਵੱਖਰੇ ਸ਼ਹਿਰ ਦੇ ਨਾਂ ਤੇ ਹੁੰਦਾ। ਤੇ ਇੱਧਰ ਜਿਮ ਆ। ਪਹਿਲੀ ਗੱਲ ਤਾਂ ਜੇ ਜਿਮ ਦੇ ਕੱਪੜੇ ਚਾਹੀਦੇ ਨੇ ਤਾਂ ਉਹ ਵੀ ਵੇਚਣ ਲਈ ਤਾਲੇ ਰੱਖੇ ਹੋਏ ਆ। ਤੇ ਉਦੋਂ ਅੱਗੇ ਸਾਰੇ ਜਾਣੇ ਲੱਗੇ ਹੋਏ ਨੇ ਕਸਰਤ ਕਰਨ। ਸਮੁੰਦਰ ਦਾ ਵਿਊ ਤੇ ਐਕਸਰਸਾਈਜ਼। ਤੇ ਇੱਥੇ ਬਹੁਤੀਆਂ ਜ਼ਿਆਦਾ ਮਸ਼ੀਨਸ ਤਾਂ ਨਹੀਂ ਹੈਗੀਆਂ, ਪਰ ਥੋੜ੍ਹੀਆਂ ਜਿਹੀਆਂ ਨੇ, ਉਹਨਾਂ ਨਾਲ ਬੰਦਾ ਵਧੀਆ ਕਸਰਤ ਕਰ ਸਕਦਾ। ਟ੍ਰੈਡਮਿਲ ਸਭ ਤੋਂ ਵੱਧ ਆ ਤੇ ਇੱਥੇ ਟ੍ਰੇਨਰ ਵੀ ਹੈਗੇ ਨੇ, ਕਿਉਂਕਿ ਜਹਾਜ਼ ਹਿਲਦਾ ਜੁਲਦਾ ਹੋਣਾ ਕਰਕੇ ਮੈਨੂੰ ਲੱਗਦਾ ਵੀ ਬਹੁਤੀਆਂ ਭਾਰੀਆਂ ਮਸ਼ੀਨਾਂ ਜਾਂ ਬਹੁਤਾ ਭਾਰ ਭੂਰ ਚੱਕਣ ਵਾਲਾ ਕੰਮ ਨਹੀਂ ਕਰਦੇ ਹੋਣੇ। ਤੇ ਇੱਥੇ ਇੱਕ ਹੋਰ ਸ਼ਾਪਿੰਗ ਏਰੀਆ ਬਣਿਆ ਹੋਇਆ, ਇਹ ਵੀ ਬਹੁਤ ਵੱਡਾ। ਘੜੀਆਂ, ਐਨਕਾਂ, ਡੋਲਚੇ ਗਬਾਨਾ, ਗੁੱਚੀ, ਪਰਾਡਾ, ਫੇਂਦੀ, ਸਾਰੇ ਬ੍ਰਾਂਡਸ ਇਹਦੇ ਅੰਦਰ ਵੀ ਨੇ। ਟੋਮੀ ਟੂਮੀ ਵੀ ਫਿਰਦੇ ਵਿੱਚ। ਹੈਕਸਾਗੋਨ ਡਿਨਰ 6:30। ਇਹ ਰੈਸਟੋਰੈਂਟ ਬਹੁਤ ਵੱਡਾ, ਇੱਥੇ ਤੁਸੀਂ ਉਹ ਤੋਂ ਆਰਡਰ ਕਰੋ ਤੇ ਤੁਹਾਨੂੰ ਭੋਜਨ ਦੇ ਦਿੰਦੇ ਆ। ਜੇ ਤੁਸੀਂ ਇੰਡੀਅਨ ਫੂਡ ਖਾਣਾ ਤਾਂ ਤੁਸੀਂ ਆਪਦੇ ਆਪ ਪਹਿਲਾਂ ਜਾ ਕੇ ਇਹਨਾਂ ਨੂੰ ਘੰਟਾ ਪਹਿਲਾਂ ਲਿਖਾ ਦਿਓ। ਆਹ ਪਰਚੀ ਦੇ ਦਿੱਤੀ ਸੀ ਇਹਨਾਂ ਨੇ ਤੇ ਘੰਟਾ ਪਹਿਲਾਂ ਲਿਖਾਉਣ ਤੋਂ ਬਾਅਦ ਇਹਨਾਂ ਨੇ ਬਣਾ ਕੇ ਦੇ ਦਿੱਤਾ ਰੋਟੀ, ਦਾਲ, ਸਬਜ਼ੀ, ਸਭ ਕੁਛ। ਪੈਨੋਰਮਾ ਲੌਂਜ, ਓਪਨ ਥੀਏਟਰ ਵਾਲੀ ਗੱਲਬਾਤ ਆ। ਜਿਹੜੇ ਛੱਤ ਤੇ ਝੂਮਰ ਲੱਗੇ ਉਹ ਹਿਲਦੇ ਆ ਨਾ, ਪਤਾ ਲੱਗਦਾ ਕਿ ਜਹਾਜ਼ ਕਿੰਨਾ ਹਿੱਲੀ ਜਾਂਦਾ ਹੁਣ।
ਤੇ ਅੱਜ ਦੀ ਵੀਡੀਓ 'ਚ ਆਪਾਂ ਸਾਰਾ ਦਿਨ ਜਹਾਜ਼ ਨੂੰ ਦੇਖਿਆ ਦਿਖਾਇਆ ਤੇ ਮੈਨੂੰ ਲੱਗਦਾ ਜਹਾਜ਼ ਦੀਆਂ ਆਪਾਂ ਸਾਰੀਆਂ ਥਾਵਾਂ ਲਗਭਗ ਦੇਖ ਲਈਆਂ। ਤੇ ਸਮੋਕਿੰਗ ਕਮਰਿਆਂ ਵਿੱਚ ਨਹੀਂ ਹੁੰਦੀ, ਆਹ ਉਹਦੇ ਵਾਸਤੇ ਆ। ਜੇ ਧੂੰਆਂ ਹੁੰਦਾ ਤਾਂ ਉਹ ਕਰਦਾ, ਜੇ ਅੱਗ ਲੱਗਦੀ ਆ ਤਾਂ ਆਹ ਪਾਣੀ ਸਿੱਟਣ ਵਾਲੇ ਫੁਹਾਰੇ ਨੇ। ਤੇ ਇਦੋਂ ਬਿਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਬਹੁਤ ਧਿਆਨ ਰੱਖਿਆ ਜਾਂਦਾ ਕਿ ਜੇ ਤੁਸੀਂ ਪੜ੍ਹਨਾ ਤਾਂ ਇਹਨੂੰ ਬੱਤੀ ਨੂੰ ਜਗਾ ਲਓ, ਜੇ ਵੈਸੇ ਚਾਨਣ ਕਰਨਾ ਮੱਠਾ ਜਿਹਾ ਤਾਂ ਇਹਨੂੰ ਜਗਾ ਲਓ। ਇਦੋਂ ਬਿਨਾਂ ਬਾਕੀ ਸਾਰਾ ਕੁਝ ਤਾਂ ਹੁੰਦਾ ਹੀ ਹੁੰਦਾ। ਚਾਰਜਿੰਗ ਚੂਰਜਿੰਗ ਵਾਲੇ ਪੁਆਇੰਟ ਤਾਂ ਹੋਣੇ ਹੀ ਨੇ। ਤੇ ਪਾਣੀ ਧਾਣੀ ਆਪਦਾ ਉੱਥੋਂ ਭਰ ਕੇ ਬੰਦਾ ਲੈ ਆਉਂਦਾ ਤੇ ਪੀ ਲੈਂਦਾ। ਬਾਕੀ ਹੀਟਿੰਗ ਸਿਸਟਮ ਹੁੰਦਾ, ਕਮਰੇ ਨੂੰ ਕਿੰਨਾ ਕੁ ਨਿੱਘਾ ਰੱਖਣਾ, ਉਹ ਵੀ ਚੀਜ਼ ਆ। ਇੱਧਰ ਟੀਵੀ ਤੇ ਅਲਮਾਰੀ ਆ, ਉਹ ਸੇਫ ਸੂਫ ਤਾਂ ਚੱਲ ਹੁੰਦੀ ਆ, ਸਾਰਾ ਕੁਝ ਹੁੰਦਾ ਹੀ ਆ। ਤੇ ਜਿਹੜਾ ਬਾਥਰੂਮ ਆ, ਉਹ ਵੀ ਇੱਧਰਲੇ ਪਾਸੇ ਸਾਫ਼ ਸੁਥਰਾ ਹੁੰਦਾ। ਤੇ ਜਿਹੜੀ ਇਹਦੀ ਫਲੱਸ਼ ਆ, ਉਹ ਜਿਵੇਂ ਜਹਾਜ਼ 'ਚ ਨਹੀਂ ਹੁੰਦੀ ਇੱਕ ਵੈਕਿਊਮ ਜਿਹੀ ਵਾਲੀ, ਬਿਲਕੁਲ ਉਵੇਂ ਕੰਮ ਕਰਦੀ ਆ ਇਹ। ਇੱਧਰ ਇੱਥੇ ਨਹਾਉਣ ਨੂੰ ਆ ਤੇ ਉੱਧਰ ਬਰੱਸ਼ ਬਰੁਸ਼ ਕਰਨ ਨੂੰ ਬਣਿਆ ਹੋਇਆ ਸੋਹਣੇ ਤਰੀਕੇ ਨਾਲ। ਤੇ ਆਹ ਕਾਰਡ ਜਿਹਦੇ ਨਾਲ ਸਾਰਾ ਕੁਝ ਚੱਲਦਾ ਹੈ, do not disturb. ਤੇ ਜਦੋਂ ਮੇਕਅਪ ਰੂਮ ਜੇ ਸਾਫ਼ ਕਰਨਾ ਹੋਵੇ ਤਾਂ ਉਹੋ ਜਿਹੀ ਸੁੱਚ ਬੰਦਾ ਨੱਪ ਦਿੰਦਾ।